ਬਿਕਰਮ ਸਿੰਘ ਮਜੀਠੀਏ ਸਾਬਕਾ ਐਮਐਲਏ ਨੂੰ ਵਿਜੀਲੈਂਸ ਵਾਲੇ ਘਰੋਂ ਅਰੈਸਟ ਕਰਕੇ ਤੁਰੇ ਤਾਂ ਕਿਵੇਂ ਬੱਚਿਆਂ ਨੂੰ ਆਪਣੇ ਗਲੇ ਨਾਲ ਲਾ ਕੇ ਭਾਵੁਕ ਸੀਨ ਪੰਜਾਬ ਦੇ ਲੋਕਾਂ ਅੱਗੇ ਰੱਖ ਰਿਹਾ। ਮੈਨੂੰ ਤਾਂ ਇੱਕ ਵਾਰ ਇੰਜ ਮਹਿਸੂਸ ਹੋਇਆ ਕਿ ਸ਼ਾਇਦ ਲੱਗਦਾ ਇਹ ਅੱਜ ਆਪਣੇ ਪੜਦਾਦੇ ਸਰ ਸੁੰਦਰ ਸਿੰਘ ਮਜੀਠੀਏ ਵੱਲੋਂ ਜੋ ਸਿੱਖ ਕੌਮ ਨਾਲ ਸ੍ਰੀ ਨਨਕਾਣਾ ਸਾਹਿਬ ਦੇ ਸਾਕੇ ਦੇ ਦੌਰਾਨ ਨਰੈਣੂ ਮਹੰਤ ਨਾਲ ਰਲ ਕੇ ਉਸ ਵੇਲੇ ਵਧੀਕੀ ਕੀਤੀ ਗਈ, ਸਾਡੇ ਸਿੱਖ ਜਥਿਆਂ ਨੂੰ ਉੱਥੇ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਉਸ ਦੀ ਮਾਫੀ ਮੰਗਣ ਚੱਲਿਆ।
15 ਦੇ ਕਰੀਬ, 14 ਦੇ, ਜਿਹੜਾ 6000 ਕਰੋੜ ਦਾ ਸਿੰਥੈਟਿਕ ਡਰੱਗ ਦਾ, ਉਹ ਹਲੀ ਮੁੱਕਾ ਨਹੀਂ ਜੀ। ਉਹਦੇ ਵਿੱਚ 6 ਮਹੀਨੇ ਕੈਦ, ਆਪਣਾ ਸਜ਼ਾ ਵੀ ਕੱਟ ਕੇ ਆਇਆ ਹੈ ਬਿਕਰਮ ਸਿੰਘ ਮਜੀਠੀਆ।
ਇਹਦੇ ਵੱਲੋਂ ਫੈਲਾਏ ਚਿੱਟੇ ਨਾਲ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਭੇਟ ਚੜ੍ਹ ਗਏ ਕਿ ਉਹਨਾਂ ਦੇ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਮਾਰੇ ਗਏ, ਉਹਨਾਂ ਦੇ ਮਾਪਿਆਂ ਨਾਲ ਦੁੱਖ ਕਦੇ ਵੰਡਾਉਣ ਚੱਲਿਆ।
ਨਾ ਅਸੀਂ ਇਹ ਤੋਂ ਪਹਿਲਾਂ ਡਰੇ ਸੀਗੇ ਤੇ ਹੁਣ ਤਾਂ ਮਤਲਬ ਹੀ ਨਹੀਂ ਨਾ ਬਣਦਾ। ਇਹ ਅੰਗਰੇਜ਼ਾਂ ਦੇ ਪਿੱਠੂ ਦਾ ਫਰਜ਼ੰਦ ਆ, ਅਸੀਂ ਦੇਸ਼ ਭਗਤ ਪਰਿਵਾਰ ਦੇ ਹਾਂ।
ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ, ਪਿੰਡ ਮਜੀਠਾ। ਗੱਲ ਹੈ ਵੀਰੋ, ਅੱਜ ਤੁਹਾਡੇ ਮਾਧਿਅਮ ਰਾਹੀਂ ਜੋ ਹਲਕਾ ਮਜੀਠਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਹੋਇਆ, ਬਿਕਰਮ ਸਿੰਘ ਮਜੀਠੀਆ ਕਿੱਥੇ ਕਿੱਥੇ ਸਾਡੇ ਪੰਜਾਬ ਦਾ ਦੇਣਦਾਰ ਰਿਹਾ, ਕਿਵੇਂ ਕਿਵੇਂ ਉਹਨੇ ਗਲਤ ਰਾਜਨੀਤੀ ਨੂੰ ਇੱਥੇ ਆ ਕੇ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਪਹੁੰਚਾਇਆ। ਅੱਜ ਜੋ ਪੰਜਾਬ ਸਰਕਾਰ ਵਿਜੀਲੈਂਸ ਪੰਜਾਬ ਪੁਲਿਸ ਵੱਲੋਂ ਉਸ ਦੇ ਖਿਲਾਫ ਡਰੱਗ ਦੇ ਸਬੰਧ ਵਿੱਚ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਿੱਚ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਵੀਰੋ, ਗੱਲ ਇਹ ਆ ਕਿ ਬਿਕਰਮ ਸਿੰਘ ਮਜੀਠੀਆ ਜਦੋਂ 2007 ਤੋਂ ਪਹਿਲਾਂ ਮਜੀਠਾ ਹਲਕਾ ਵਿੱਚ ਆਇਆ, ਉਸ ਵੇਲੇ ਦਾ ਪਿਛੋਕੜ ਇਹਦਾ ਕੋਈ ਐਡਾ ਵਧੀਆ ਨਹੀਂ ਸੀ। ਬਿਲਕੁਲ ਦੇਣਦਾਰੀਆਂ ਇਹਨਾਂ ਦੇ ਪਰਿਵਾਰ ਦੇ ਸਿਰ ਤੇ ਖੜ੍ਹੀਆਂ ਸੀ। ਇਸ ਬੰਦੇ ਨੇ ਹਲਕਾ ਮਜੀਠਾ ਤੋਂ ਇਲੈਕਸ਼ਨ ਲੜ ਕੇ ਜਿੱਤ ਪ੍ਰਾਪਤ ਕਰਕੇ ਵਿਧਾਨ ਸਭਾ ਵਿੱਚ ਪਹੁੰਚ ਕੇ ਕੈਬਨਿਟ ਮੰਤਰੀ ਬਣ ਕੇ ਹਲਕਾ ਮਜੀਠਾ ਦੇ ਸੂਝਵਾਨ ਮਾਨਯੋਗ ਵੋਟਰਾਂ ਦੇ ਸਿਰ ਤੇ ਫਿਰ ਇਸ ਨੇ 2007 ਤੋਂ ਬਾਅਦ ਜੋ ਚਿੱਟੇ ਦੇ ਕਾਰੋਬਾਰ ਨੂੰ ਅੰਜਾਮ ਦਿੱਤਾ, ਉਸ ਕਰਕੇ ਅੱਜ ਇਹ ਸਲਾਖਾਂ ਦੇ ਪਿੱਛੇ ਹੈ। ਵੀਰੋ, ਗੱਲ ਇਹ ਆ 7 ਤੋਂ ਸ਼ੁਰੂ ਹੁੰਦੀ ਆ ਨਜਾਇਜ਼ ਪਰਚਿਆਂ ਦੀ ਰਾਜਨੀਤੀ। ਨਜਾਇਜ਼ ਪਰਚਿਆਂ ਦੇ ਸ਼ਿਕਾਰ ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਤੇ ਕਾਂਗਰਸੀ ਪਰਿਵਾਰ ਦਿਨ ਬ ਦਿਨ ਢਾਏ ਜਾਣ ਲੱਗੇ, ਜਿਸ ਦੇ ਸ਼ਿਕਾਰ ਅਸੀਂ ਗੋਗਾ ਮਜੀਠਾ ਜੀ, ਸਾਡੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ ਸਰਦਾਰ ਬਲਵਿੰਦਰ ਸਿੰਘ ਮਰੜੀ ਜੀ, ਮਾਰਕੀਟ ਕਮੇਟੀ ਮਹਿਤਾ ਦੇ ਸਾਬਕਾ ਚੇਅਰਮੈਨ ਸਰਦਾਰ ਮੋਹਨ ਸਿੰਘ ਨਿੱਬਰਵਿੰਡ ਜੀ, ਸਾਡੇ ਜੁਝਾਰੂ ਵੀਰ ਸਰਦਾਰ ਕੁਲਵਿੰਦਰ ਸਿੰਘ ਪਾਲੀ ਜੀ, ਸਾਡੇ ਅਪਰਮਦੀਪ ਸਿੰਘ ਅਪੂ ਜੀ, ਹੋਰ ਅਨੇਕਾਂ ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਨਜਾਇਜ਼ ਪਰਚਿਆਂ ਦੀ ਭੇਟ ਚੜ੍ਹੇ। ਉਹਨਾਂ ਤੇ ਉਸ ਵੇਲੇ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਏ ਦੀ ਹੁਕਮ ਨੂੰ ਮੰਨਦੇ ਹੋਏ ਪੰਜਾਬ ਪੁਲਿਸ ਨੇ ਬਹੁਤ ਥਰਡ ਡਿਗਰੀ ਦਾ ਅਤਿਆਚਾਰ ਕੀਤਾ। ਵੀਰੋ, ਕਾਂਗਰਸੀ ਵਰਕਰ ਹਲਕਾ ਮਜੀਠਾ ਦਾ ਆਪਣੇ ਘਰ, ਆਪਣੇ ਪਰਿਵਾਰ ਵਿੱਚ ਉਸ ਤੇ ਪਰਚਾ ਬਠਿੰਡਾ, ਮੋਹਾਲੀ, ਗੋਗਾ ਮਜੀਠਾ ਜੀ 12 ਸਾਲ 3 ਮਹੀਨੇ ਇਹਨਾਂ ਨੇ ਉਸ ਪਰਚੇ ਦਾ ਮਾਨਸਿਕ ਤਸੀਹਾ ਝੱਲਿਆ।
ਕਾਹਦਾ ਪਰਚਾ ਕਾਹਦਾ ਸੀ?
ਮੋਟਰਸਾਈਕਲ ਚੋਰੀ ਦਾ ਜੀ।
ਮੋਟਰਸਾਈਕਲ ਚੋਰੀ ਦਾ ਪਰਚਾ ਦਰਜ ਕੀਤਾ ਗਿਆ, ਜਦੋਂ ਕਿ ਇਹ ਪਰਿਵਾਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਇਸ ਪਰਿਵਾਰ ਨੇ ਆਜ਼ਾਦੀ ਤੋਂ ਪਹਿਲਾਂ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਸੰਘਰਸ਼ ਕੀਤੇ ਜਾਂਦੇ ਰਹੇ, ਉਸ ਵੇਲੇ ਦੇ ਅਕਾਲੀ ਆਗੂ ਇਹਨਾਂ ਦੇ ਪੜਦਾਦਾ ਜੀ ਜਥੇਦਾਰ ਸਰਦਾਰ ਸਰੈਣ ਸਿੰਘ ਮਜੀਠਾ ਜੀ, ਜਿਨ੍ਹਾਂ ਨੇ ਵੱਖ-ਵੱਖ ਮੋਰਚਿਆਂ ਤੇ ਉਸ ਵੇਲੇ ਸਿੱਖ ਕੌਮ ਦੀ ਅਗਵਾਈ ਕੀਤੀ। ਇਹਨਾਂ ਦੇ ਦਾਦਾ ਜੀ ਸਰਦਾਰ ਰਾਮ ਸਿੰਘ ਮਜੀਠਾ ਜੀ ਅੰਗਰੇਜ਼ ਗੌਰਮੈਂਟ ਦੇ ਖਿਲਾਫ ਆਜ਼ਾਦੀ ਵਾਸਤੇ ਲੜਾਈ ਲੜਦੇ ਕਈ ਵਾਰ ਜੇਲ੍ਹਾਂ 'ਚ ਗਏ। ਮਤਲਬ ਇਸ ਪਰਿਵਾਰ ਦੀ ਕੋਈ ਜੇ ਆਪਾਂ ਜਾਣ ਪਛਾਣ ਦੀ ਗੱਲ ਕਰੀਏ ਤਾਂ ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਪਰ ਇਹਨਾਂ ਤੇ ਇੱਕ ਘਟੀਆ ਤੋਹਮਤ ਲਾ ਕੇ ਬਿਲਕੁਲ ਬਿਕਰਮ ਨੇ ਆਪਣੀ ਸੋਚ ਦਾ ਸਬੂਤ, ਘਟੀਆ ਸੋਚ ਦਾ ਸਬੂਤ ਦਿੰਦੇ ਹੋਏ ਇੱਕ ਸਕੂਟਰ ਚੋਰੀ ਦਾ ਪਰਚਾ ਦਰਜ ਕਰਵਾਇਆ।
ਪੰਮਾ ਜੀ, ਤੁਹਾਡੇ ਤੇ ਕਾਹਦੇ ਪਰਚੇ ਦਰਜ ਹੋਏ, ਆਪਣੇ ਬਾਰੇ ਦੱਸੋ।
ਮੇਰੇ ਤੇ ਵੀਰੋ ਇਹਨੇ ਨਜਾਇਜ਼ ਇੱਥੇ ਇਹ ਇੱਕ ਨਾ 2017 ਦਾ ਇਲੈਕਸ਼ਨ ਚੱਲ ਰਿਹਾ ਸੀ, ਇਸ ਦੇ ਬੰਦੇ ਮਜੀਠਾ ਸਾਡਾ ਵਾਰਡ ਨੰਬਰ 5 ਹੈ, ਉੱਥੇ ਇਹਨੇ ਬੰਦੇ ਆਪਣੇ ਲਾਏ ਸੀ ਪੈਸੇ ਵੰਡਣ ਵਾਸਤੇ।
ਅਸੀਂ ਉਹਨਾਂ ਨੂੰ ਰੋਕਿਆ ਜਾ ਕੇ ਤੇ ਜਦੋਂ ਉਹਨਾਂ ਕੋਲੋਂ ਅਸੀਂ ਪੁੱਛਗਿੱਛ ਕੀਤੀ, ਉਹ ਬੰਦੇ ਸਾਰੇ ਜਲੰਧਰ ਦੇ ਫੜੇ ਗਏ ਤੇ ਉਹਨਾਂ ਦੇ ਕੋਲ ਉਸ ਵੇਲੇ ਕਾਫੀ ਮਾਤਰਾ ਵਿੱਚ ਰੁਪਈਏ ਤੇ ਇੱਕ ਡਾਇਰੀ ਫੜੀ ਗਈ, ਜਿਹਦੇ ਉੱਪਰ ਉਹਨਾਂ ਨੇ ਨੋਟ ਕੀਤਾ ਸੀ ਵੀ ਆਪਾਂ ਕਿਸੇ ਨੂੰ ਕੀ ਦੇਣ ਜਾ ਰਹੇ ਜਾਂ ਕਿਸੇ ਨੂੰ ਕੀ ਦਿੱਤਾ। ਉਸ ਵੇਲੇ ਸਾਡੇ ਇੱਥੇ ਇਲੈਕਸ਼ਨ ਦੇ ਓਬਜ਼ਰਵਰ ਆਏ ਤੇ ਉਹਨਾਂ ਨੇ ਉਹਨਾਂ ਨੂੰ ਫੜ ਕੇ ਪਰਚਾ ਦਰਜ ਕਰ ਦਿੱਤਾ। ਤੇ ਸਵੇਰੇ ਸਾਨੂੰ ਪਤਾ ਲੱਗਾ ਕਿ ਸਾਡੇ ਤੇ ਵੀ ਇਹਨੇ ਉਸ ਵੇਲੇ ਸਰਕਾਰ ਦੇ ਜ਼ੋਰ ਨਾਲ ਨਜਾਇਜ਼ ਪਰਚਾ ਦਰਜ ਕਰਾਤਾ।
ਕਿਸ ਚੀਜ਼ ਦਾ?
ਵੀ ਤੁਸੀਂ ਇਹਨਾਂ ਦੀ ਧਾਰਮਿਕ ਚਿੰਨ੍ਹਾਂ ਨੂੰ ਬੇਅਦਬੀ ਕੀਤੀ ਹੈ। ਬਿਲਕੁਲ ਸਾਡਾ ਉਸ ਵੇਲੇ ਬਿਲਕੁਲ ਵੀਡੀਓਗ੍ਰਾਫੀ ਹੋਈ, ਕੋਈ ਵੀ ਉਹਦੇ ਵਿੱਚ ਸਾਡੇ ਵੱਲੋਂ ਉਹਨਾਂ ਦੀ ਬੇਅਦਬੀ ਜਾਂ ਕੋਈ ਉਹਨਾਂ ਦਾ ਧਾਰਮਿਕ ਚਿੰਨ੍ਹਾਂ ਨੂੰ ਨਹੀਂ ਛੂਹਿਆ ਗਿਆ, ਪਰ ਇਸ ਦਾ ਸਰਕਾਰੀ ਜ਼ੋਰ ਹੋਣ ਕਰਕੇ ਇਹਨੇ ਉਹ ਸਾਡੇ ਨਾਲ ਧੱਕੇਸ਼ਾਹੀ ਕੀਤੀ।
ਉਹ ਕਹਿੰਦੇ ਆ ਵੀ ਸਰ, ਜਿਹੜੇ ਮਜੀਠੇ ਦੇ ਹੋਰ ਵੀ ਲੋਕ ਨੇ, ਉਹਨਾਂ ਦੇ ਕਾਂਗਰਸ ਵੱਲੋਂ ਵੀ ਪਰਚੇ ਦਰਜ ਕੀਤੇ ਗਏ ਨੇ, ਹੁਣ ਆਮ ਪਾਰਟੀ ਵੱਲੋਂ ਵੀ ਪਰਚੇ ਦਰਜ ਕੀਤੇ ਗਏ ਨੇ।
ਪਾਰਟੀ ਬਾਈ
ਵੀਰੋ, 2007 ਤੋਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ। ਜਿਹੜੀ ਗੱਲ ਤੁਹਾਡੇ ਔਨ ਕੈਮਰਾ ਕਰਾਂਗੇ, ਤੁਸੀਂ ਹਲਕਾ ਮਜੀਠਾ ਤੇ 150 ਪਿੰਡ ਦੇ ਵਿੱਚ ਜਾ ਕੇ ਵੈਰੀਫਾਈ ਕਰਿਓ ਤੇ ਫਿਰ ਸਾਡੀ ਨਿਊਜ਼ ਨੂੰ ਆਪਣੇ ਚੈਨਲ ਤੇ ਚਲਾਇਓ। ਵੀਰੋ, ਗੱਲ ਇਹ ਆ, 2007 'ਚ ਜਦੋਂ ਮੰਤਰੀ ਬਣਦਾ, ਐਮਐਲਏ ਬਣ ਕੇ, ਬਿਲਕੁਲ ਤੁਸੀਂ ਪਤਾ ਕਰ ਸਕਦੇ ਜੇ ਵੀ ਕਿੰਨੇ ਕਾਂਗਰਸੀ ਪਰਿਵਾਰ, ਕਿੰਨੇ ਕਾਂਗਰਸੀ ਵਰਕਰ ਇਹਨੇ ਟਾਰਗੇਟ ਕੀਤੇ। 10 ਸਾਲ ਇਹਦੀ ਸਰਕਾਰ 17 ਤੱਕ। ਉਸ ਤੋਂ ਬਾਅਦ ਵਿੱਚ 2017 ਵਿੱਚ ਇਸ ਦੇ ਚਾਚੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਤੇ ਕਾਂਗਰਸੀ ਵਰਕਰਾਂ ਦਾ ਫੇਰ ਉਸੇ ਤਰ੍ਹਾਂ ਹੀ ਸ਼ੋਸ਼ਣ ਹੋਇਆ। ਅਸੀਂ ਫੇਰ ਬੇਕਸੂਰ ਰਗੜੇ ਜਾਂਦੇ ਰਹੇ। ਵੀਰੋ, ਗੱਲ ਇਹ ਆ, ਆਹ ਜਿਹੜੀ 3.25 ਸਾਲ ਸਰਕਾਰ ਭਗਵੰਤ ਮਾਨ ਦੀ ਚੱਲੀ ਹੈ, ਮੈਂ ਤਾਂ ਵਧਾਈ ਦੇਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਜਿਨ੍ਹਾਂ ਦੀਆਂ ਬਦਅਸੀਸਾਂ ਨੇ ਇਹਨੂੰ ਜੇਲ੍ਹ 'ਚ ਘੱਲਿਆ। ਨਹੀਂ ਤੇ ਭਗਵੰਤ ਮਾਨ ਦੀ ਸਰਕਾਰ ਤੇ ਤਾਂ ਫਰੈਂਡਲੀ ਮੈਚ ਖੇਡਣ ਡਈ। ਸੱਚੀ ਗੱਲ ਆ, ਮੈਂ ਤੇ ਸਮੇਂ-ਸਮੇਂ ਨਾਲ ਇਹ ਮੁੱਦਾ ਮੀਡੀਆ ਦੇ ਵਿੱਚ ਚੁੱਕਦਾ ਰਿਹਾ ਵੀ ਭਗਵੰਤ ਮਾਨ ਜੀ, ਲੋਕਾਂ ਨਾਲ ਤੁਸੀਂ ਵਾਅਦਾ ਕਰਕੇ ਆਏ ਹੋ ਵੀ ਚਿੱਟੇ ਦੇ ਪੈਡਲਰ ਫੜ ਕੇ ਆਪਾਂ ਜੇਲ੍ਹਾਂ 'ਚ ਡੱਕਾਂਗੇ। ਸੋ ਵੀਰੋ, ਇਹਨਾਂ ਨੇ ਕੋਈ ਵੀ ਐਸਾ ਚੰਗਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਆਪਾਂ ਇਹ ਕਹਿ ਸਕੀਏ ਵੀ ਨਹੀਂ, ਇਹਦੇ ਨਾਲ ਨਜਾਇਜ਼ ਹੋਈ ਹੈ। ਮੈਂ ਇਹ ਸੋਚਦਾ ਵਾਂ ਵੀ ਮੇਰਾ ਕਹਿਣਾ ਆ, ਮੇਰਾ ਮੰਨਣਾ ਆ, ਹਲਕਾ ਮਜੀਠਾ ਦੇ ਜਿਹੜੇ ਕਾਂਗਰਸੀ ਵਰਕਰਾਂ ਨਾਲ ਧੱਕੇਸ਼ਾਹੀ ਹੋਈ ਸੀ, ਉਸ ਦੀ ਅੱਜ ਇਹਨੂੰ ਸਜ਼ਾ ਮਿਲੀ ਆ। ਵੀਰੋ, ਗੱਲ ਇਹ ਆ, ਇੱਕ ਭਾਵੁਕ ਸੀਨ ਇਹਨੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਵੇਖਿਆ ਹੋਊਗਾ।
ਉਹ ਤੁਹਾਡੇ ਕਾਂਗਰਸੀ ਲੀਡਰ ਦੇ ਉਹਨਾਂ ਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਪਰਚਾ ਗਲਤ ਹੋਇਆ ਵਾ, ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਮੈਂ ਤੇ ਉਹਨਾਂ ਕਾਂਗਰਸੀ ਲੀਡਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਹਲਕਾ ਮਜੀਠਾ ਦੇ ਕਾਂਗਰਸੀ ਵਰਕਰਾਂ ਦੀ ਭਾਵਨਾਵਾਂ ਨਾਲ ਨਾ ਖੇਡੋ।
ਯਾਰ ਗੱਲ ਇਹ ਆ, ਇੱਥੇ ਬੜੀ ਧੱਕੇਸ਼ਾਹੀ ਹੋਈ ਆ। ਅਸੀਂ ਸਾਰੇ ਉਸ ਧੱਕੇਸ਼ਾਹੀਆਂ ਦਾ ਸ਼ਿਕਾਰ ਹੋਏ ਆ। ਮੈਂ ਅਜੇ ਕੁਝ ਤੁਹਾਡੇ ਕੋਲ ਨਾਮ ਘੱਟ ਰੱਖੇ ਨੇ, ਬੜੀ ਵੱਡੀ ਗਿਣਤੀ ਵਿੱਚ ਹਰ ਪਿੰਡ ਦੇ ਵਿੱਚੋਂ ਤੁਹਾਨੂੰ ਦੋ ਦੋ, ਚਾਰ ਚਾਰ, ਪੰਜ ਪੰਜ, ਸੱਤ ਜਿਹੜੇ ਸਰਗਰਮ ਕਾਂਗਰਸੀ ਵਰਕਰ ਮਿਲ ਜਾਣਗੇ ਜਿਨ੍ਹਾਂ ਨਾਲ ਉਸ ਵੇਲੇ ਧੱਕੇਸ਼ਾਹੀ ਹੋਈ। ਵੀਰੋ, ਗੱਲ ਆ, ਇੱਕ ਬੜਾ ਭਾਵੁਕ ਸੀਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਏ ਨੇ, ਕਿਵੇਂ ਆਪਣੇ ਬੱਚਿਆਂ ਨੂੰ ਗਲੇ ਲਾ ਰਿਹਾ। ਵੀਰੋ, ਸਾਡੇ ਮਜੀਠੇ ਦਾ ਇੱਕ ਰਹਿਣ ਵਾਲਾ ਹਿੰਦੂ ਪਰਿਵਾਰ ਤੋਂ ਸ੍ਰੀ ਗੋਲਡੀ ਕਪਾਈ ਜੀ, ਉਹ ਇੱਕ ਇੱਥੇ ਸਾਡੇ ਨਗਰ ਕੌਂਸਲ ਦਾ ਕਲਰਕ ਸੀ ਤੇ ਵੀਰੋ ਇਹਦੇ ਧੱਕੇਸ਼ਾਹੀ ਦਾ ਸ਼ਿਕਾਰ ਹੋਇਆ। ਇਹਨੇ ਆਪਣੇ ਕੁਝ ਅਕਾਲੀ ਵਰਕਰ ਘੱਲ ਕੇ ਜਬਰਨ ਉਹਦੇ ਦਫ਼ਤਰ ਵਿੱਚ ਪਹੁੰਚ ਕੇ ਉਹਦੀ ਜੇਬ ਵਿੱਚ ਪੈਸੇ ਪਾ ਕੇ ਵਿਜੀਲੈਂਸ ਰਾਹੀਂ ਚੁਕਾ ਕੇ ਉਹਨੂੰ ਖੜਿਆ ਗਿਆ ਤੇ ਉਹਦੇ ਪਰਿਵਾਰ ਨੇ ਜਿਹੜੀ ਨਜਾਇਜ਼ ਹਰਾਸਮੈਂਟ ਝੱਲੀ, ਵੀਰੋ, ਦੁੱਖ ਸੁਣਿਆ ਨਹੀਂ ਜਾਂਦਾ। ਉਹਨੂੰ ਕੀ ਕਹਿ ਰਹੇ ਵਿਜੀਲੈਂਸ ਵਾਲੇ ਜਦੋਂ ਚੁੱਕ ਕੇ ਖੜ ਰਹੇ ਇੱਥੋਂ ਵੀ ਤੇਰੇ ਕੋਲ ਵੀ ਕੋਈ ਸਿਫਾਰਸ਼ ਹੈਗੀ ਤਾਂ ਕਰਵਾ ਦੇ। ਉਹ ਕਹਿੰਦਾ ਕੀ ਆ ਵੀ ਮੇਰੀ ਸਿਫਾਰਸ਼ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆ। ਤੇ ਆਂਦਾ ਵੀ ਮੁੜ ਕੇ ਅੰਮ੍ਰਿਤਸਰ ਤੱਕ ਜਾਂਦਿਆਂ ਉਹਨਾਂ ਨੇ ਮੇਰੇ ਨਾਲ ਮੁੜ ਕੇ ਦੁਬਾਰਾ ਕੋਈ ਗੱਲ ਸਾਂਝੀ ਨਾ ਕੀਤੀ। ਵੀਰੋ, ਐਸੇ ਕਈ ਦੁਖਾਂਤ ਨੇ ਜਿਹੜੇ ਬਿਕਰਮ ਸਿੰਘ ਮਜੀਠੀਏ ਨੇ ਕਿਸੇ ਭਾਈਚਾਰੇ ਨੂੰ ਵੀ ਨਹੀਂ ਬਖਸ਼ਿਆ। ਮੈਂ ਵੀਰੋ ਗੱਲ ਹੋਰ ਤੁਹਾਡੇ ਨਾਲ ਥੋੜ੍ਹੀ ਲੰਬੀ ਕਰਨੀ ਚਾਹੁੰਦਾ। ਹਲਕਾ ਮਜੀਠਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੈਮੀਕਲ ਸ਼ਰਾਬ ਆਈ, ਜਿਹੜੀ ਦਿੱਲੀ ਤੋਂ ਕੈਮੀਕਲ ਆਉਂਦੇ, ਉਹ ਵੇਚਣ ਵਾਲੇ ਕੌਣ ਸੀ? ਜਿਨ੍ਹਾਂ ਨੇ ਵੇਚਿਆ ਉਹ ਕੌਣ ਸੀ? ਸਾਰੇ ਅਕਾਲੀ। ਮੈਂ ਅੱਜ ਵੀ ਕਹਿ ਰਿਹਾ, ਜਾ ਕੇ ਤੁਸੀਂ ਪਤਾ ਕਰ ਲਓ।
ਪਰ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਹੈ, ਕਿਸ ਤਰ੍ਹਾਂ ਵੇਚੀ ਜਾ ਰਹੇ ਨੇ ਉਹ?
ਵੀਰ, ਮਜੀਠੇ ਹਲਕੇ 'ਚ ਸਰਕਾਰ ਨਹੀਂ ਜੇ ਅਜੇ ਵੀ ਆਈ ਆਮ ਆਦਮੀ ਪਾਰਟੀ ਦੀ। ਸੱਚੀ ਗੱਲ ਜੀ, ਮੈਂ ਤੁਹਾਨੂੰ ਗਲਤ ਨਹੀਂ ਜੇ ਕਹਿ ਰਿਹਾ।
ਪੰਜਾਬ 'ਚ ਤੇ ਹੈਗੀ ਆ ਨਾ, ਪੰਜਾਬ 'ਚ।
ਮੈਂ ਕਿਹਾ ਜੀ ਪੰਜਾਬ 'ਚ 100 ਵਾਰੀ ਹੋਵੇ, ਪੰਜਾਬ ਵਿੱਚ 100 ਵਾਰੀ ਹੋਵੇ, ਪਰ ਮਜੀਠੇ ਹਲਕੇ 'ਚ ਅੱਜ ਵੀ ਸਰਕਾਰ ਨਹੀਂ ਹੈਗੀ। ਜਾਓ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ ਵੀ ਸਰਕਾਰ ਹੈਗੀ ਤੇਰੀ? ਕਿਸੇ ਵਲੰਟੀਅਰ ਨੂੰ ਪੁੱਛ ਕੇ ਵੇਖੋ ਵੀ ਤੁਹਾਡੀ ਚੱਲਦੀ।
ਮਤਲਬ ਚੱਲਦੀ ਨਹੀਂ ਆ।
ਇੱਥੇ ਅੱਜ ਵੀ ਅਫਸਰਸ਼ਾਹੀ ਦੀ ਮਿਲੀ ਭੁਗਤ ਦੇ ਨਾਲ ਸਾਰੇ ਕੰਮ ਸਾਬਕਾ ਐਮਐਲਏ ਬਿਕਰਮ ਸਿੰਘ ਦੇ ਹੋ ਰਹੇ ਆ। ਵੀਰੋ,
ਕਾਰਵਾਈ ਹੋਈ ਹੈ, 2027 ਦਾ ਕੋਈ ਅਸਰ ਪਏਗਾ ਮਜੀਠੇ ਹਲਕੇ?
ਬਿਲਕੁਲ ਪਏਗਾ। ਆਉਣ ਵਾਲਾ ਸਮਾਂ ਮਜੀਠੇ ਹਲਕੇ ਦੇ ਵਿੱਚ ਵੀਰੋ, ਲੋਕਾਂ ਦੇ ਪਹਿਲਾਂ ਹੀ ਮਨ ਬਣਾਏ, ਪਰ ਆ ਜੋ ਜੋ ਸਬੂਤ ਅੱਜ ਸਾਰੇ ਵਿਜੀਲੈਂਸ ਨੇ ਜਾਂ ਸਾਡੀ ਮਾਨਯੋਗ ਪੁਲਿਸ ਨੇ ਕੱਢ ਕੇ ਰੱਖੇ ਆ ਨਾ, ਇਹ ਜ਼ਰੂਰ ਲੋਕਾਂ ਤੇ ਅਸਰ ਕਰਨਗੇ। ਇਹ ਵੱਡਾ ਹਾਰ ਦਾ, ਸਾਬਕਾ ਐਮਐਲਏ ਬਿਕਰਮ ਸਿੰਘ ਮਜੀਠੀਏ ਦੇ ਹਾਰ ਦਾ ਵੱਡਾ ਕਾਰਨ ਬਣਨਗੇ।
ਕੀ ਮੰਗ ਕਰਦੇ ਲਾਸਟ?
ਵੀਰੋ, ਮੰਗਾਂ ਤਾਂ ਸਾਡੀਆਂ ਬੜੀਆਂ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਵੀ ਜਿਹੜੇ ਇੱਥੇ ਸਾਡੇ ਮਜੀਠੇ ਹਲਕੇ ਵਿੱਚ ਇਹਨੇ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਘਰ ਘਰ, ਮਤਲਬ ਹਲਕਾ ਮਜੀਠਾ ਵਿੱਚ ਯਾਰ ਇਹਨੇ ਨਾ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਰਾਜਨੀਤੀ ਕੀਤੀ। ਭਰਾ ਨਾਲੋਂ ਭਰਾ ਵੱਖ ਕਰ ਦਿੱਤੇ, ਭਾਈਚਾਰੇ ਨਾਲੋਂ ਭਾਈਚਾਰੇ ਵੱਖ ਕਰ ਦਿੱਤੇ, ਪਾੜ ਕੇ ਉਹਨਾਂ ਨੂੰ ਨਜਾਇਜ਼, ਮੈਂ ਇਹ ਤੇ ਕਹੂੰਗਾ ਵੀ ਨਜਾਇਜ਼ ਪਰਚੇ ਕਰਾ ਕੇ ਵੀ, ਨਜਾਇਜ਼ ਪਰਚੇ ਕਰਾ ਕੇ ਵੀ ਕਈ ਇਹਨੇ ਸਾਡੇ ਕਾਂਗਰਸੀ ਵਰਕਰ ਜਿਹੜੇ ਪਿੰਡਾਂ ਦੇ ਸੀ, ਉਹ ਇਹਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਏ। ਵੀਰੋ, ਗੱਲ ਇਹ ਆ, ਮੈਂ ਤੇ ਇਹ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜੇ ਬਿਕਰਮ ਮਜੀਠੀਆ ਪੰਜਾਬ ਦੇ ਵਿੱਚ 2007 ਤੋਂ ਬਾਅਦ ਪੰਜਾਬ ਨੂੰ ਕੀ ਦੇਣ ਇਹਨਾਂ ਦੀ? ਬਿਕਰਮ ਸਿੰਘ ਮਜੀਠੀਆ ਦੀ ਪੰਜਾਬ ਨੂੰ ਦੇਣ ਚਿੱਟੇ ਦੀ। ਉਸ ਤੋਂ ਬਾਅਦ ਵਿੱਚ ਕਈ ਸਾਡੇ ਅੱਜ ਨੌਜਵਾਨ ਨੇ, ਬਿਲਕੁਲ ਜਿਹੜੇ ਸਾਡੇ ਚੰਗੀ ਜ਼ਿੰਦਗੀ ਜੀ ਰਹੇ ਸੀ, ਉਹ ਗੈਂਗਵਾਰ ਦੀ ਭੇਟ ਚੜ੍ਹੇ। ਵੀਰੋ, ਗੱਲ ਇਹ ਆ, ਇਹਨਾਂ ਨੇ ਪੰਜਾਬ ਵਾਸਤੇ ਨਹੀਂ, ਇਹਨਾਂ ਨੇ ਤੇ ਇੱਕ ਆਪਣੇ ਪਾਰਟੀ ਨੂੰ ਲਿਮਟਿਡ ਅਦਾਰਾ ਬਣਾ ਕੇ ਪੰਜਾਬ ਨੂੰ ਲੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ, ਜਿਹਦੀ ਅੱਜ ਮਿਸਾਲ ਵਿਜੀਲੈਂਸ ਦੁਆਰਾ ਕੀਤੇ ਪਰਚੇ ਵਿੱਚ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਹੈ। ਵੀਰੋ, ਗੱਲ ਇਹ ਆ, ਇਹਦੇ ਖਿਲਾਫ ਕਿਹੜੀਆਂ ਕਿਹੜੀਆਂ ਇਨਕੁਆਇਰੀਆਂ ਹੋਈਆਂ? ਉਹ ਇਨਕੁਆਇਰੀ ਕਰਨ ਵਾਲੇ 2014 ਦੇ ਵਿੱਚ ਦਸੰਬਰ ਮਹੀਨਾ ਸੀ, ਈਡੀ ਦੇ ਡਿਪਟੀ ਡਾਇਰੈਕਟਰ ਸਰਦਾਰ ਨਿਰੰਜਨ ਸਿੰਘ ਜੀ ਨੇ ਇਹਨੂੰ ਬੁਲਾਇਆ ਤੇ ਵੀਰੋ ਇੱਕ ਦਿਨ ਹੀ ਗਿਆ। ਉਸ ਵੇਲੇ ਦੀਆਂ ਤੁਸੀਂ ਨਿਊਜ਼ ਕੱਢ ਕੇ ਦੇਖ ਲਓ, ਅਖਬਾਰਾਂ ਦੀਆਂ ਕਟਿੰਗ ਕੱਢ ਕੇ ਦੇਖ ਲਓ ਕਿ ਇਹਨੇ ਉੱਥੇ ਦੋ ਵਾਰ 7 ਘੰਟੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਦੋ ਵਾਰ ਅੰਦਰ ਪਾਣੀ ਮੰਗ ਕੇ ਪੀਤਾ। ਬਾਹਰ ਨਿਕਲਦਿਆਂ ਇਹਨੇ ਪਾਣੀ ਦੀ ਮੰਗ ਕੀਤੀ। ਕੀ ਸੀ ਇਹਦੇ ਕੋਲ? ਉਹਦੇ ਸਵਾਲਾਂ ਦੇ ਜਵਾਬ ਨਹੀਂ ਸੀ ਵੀ ਆਹ ਪੈਸੇ ਕਿੱਥੋਂ ਕਿੱਥੇ ਆਏ, ਸੱਤੇ ਪਿੰਦੀ ਨਾਲ ਜਾਂ ਚਾਹਲ ਨਾਲ ਤੇਰਾ ਕੀ ਰਿਸ਼ਤਾ ਹੈ, ਉਹਨਾਂ ਦੇ ਤੇਰੇ ਕੀ ਸੰਬੰਧ ਨੇ? ਉਹ ਡਰੱਗ ਪੈਡਲਰ ਨੇ, ਉਹ ਸਾਰੇ ਇੱਥੇ ਡਰੱਗ ਦਾ, ਚਿੱਟੇ ਦਾ ਧੰਦਾ ਕਰਦੇ ਆ, ਸਿੰਥੈਟਿਕ ਡਰੱਗ ਦਾ ਕਾਰੋਬਾਰ ਹੈ ਤੇਰਾ ਉਹਨਾਂ ਨਾਲ। ਇਹਦੇ ਕੋਲ ਉਹਨਾਂ ਦੇ ਸਵਾਲਾਂ ਦੇ ਜਵਾਬ ਨਾ ਹੋਏ। ਉਸ ਅਫਸਰ ਨੂੰ, ਇਹਦੀ ਭੈਣ ਉਸ ਵੇਲੇ ਕੇਂਦਰ ਦੇ ਵਿੱਚ ਵਜ਼ੀਰ ਸੀ, ਮਾਨਯੋਗ ਅਫਸਰ ਨੂੰ ਉਸ ਵੇਲੇ ਇਹਨਾਂ ਨੇ ਹਰਾਸਮੈਂਟ ਕੀਤਾ।
ਪੰਮਾ ਜੀ, ਤੁਹਾਡੀ ਸਰਕਾਰ ਵੀ ਰਹੀ ਹੈ ਕਾਂਗਰਸ ਦੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਪਰਚੇ ਉਸ ਤੋਂ ਬਾਅਦ ਕੈਂਸਲ ਨਹੀਂ ਹੋਏ ਕੋਈ?
ਵੀਰੋ, ਗੱਲ ਇਹ ਆ, ਪਰਚੇ ਰੱਦ ਹੁੰਦੇ ਕਿਵੇਂ? ਜਦੋਂ ਚਾਚੇ ਭਤੀਜੇ ਦੀ ਤੇ ਸਰਕਾਰ ਸੀ, ਸਾਡੇ ਤੇ ਤਾਂ ਉਸ ਸਰਕਾਰ 'ਚ ਵੀ ਪਰਚੇ ਹੋਏ। ਜਿਹੜੀ ਸਾਡੀ ਆਪਣੀ 2017 ਤੋਂ 22 ਤੱਕ ਸਰਕਾਰ ਹੈ, ਉਹਦੇ 'ਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਫਿਰ ਤੁਸੀਂ ਕਿਹਨੂੰ ਮਾੜਾ ਕਹੋਗੇ? ਆਪਣੀ ਸਰਕਾਰ ਨੂੰ ਮਾੜਾ ਕਹੋਗੇ ਕਿ ਅਕਾਲੀ ਦਲ ਨੂੰ ਮਾੜਾ ਕਹੋਗੇ?
ਵੀਰੋ, ਗੱਲ ਆ, ਸਾਡੇ ਵਾਸਤੇ ਨਾ ਉਸ ਵੇਲੇ ਤੇ ਕੈਪਟਨ ਅਮਰਿੰਦਰ ਵੀ ਮਾੜਾ ਸੀਗਾ। ਕੈਪਟਨ ਅਮਰਿੰਦਰ ਨੂੰ ਮਾੜਾ ਤਾਂ ਕਹਿੰਦੇ, ਉਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਸੀ ਤੇ ਉਹਨੇ ਬਠਿੰਡਾ ਵਿਖੇ ਵੱਡੀ ਰੈਲੀ ਦੇ ਦੌਰਾਨ ਸਹੁੰ ਖਾਧੀ ਸੀ ਗੁਟਕਾ ਸਾਹਿਬ ਫੜ ਕੇ ਹੱਥ 'ਚ ਵੀ ਮੈਂ ਪੰਜਾਬ ਦੇ ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ, ਬਿਕਰਮ ਦਾ ਨਾਂ ਲੈ ਕੇ ਕਿਹਾ ਉਹਨੇ ਵੀ ਮੈਂ ਫੜ ਕੇ ਚੌਂ ਹਫ਼ਤਿਆਂ 'ਚ ਅੰਦਰ ਦਿਆਂਗਾ, ਜਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ, ਸੁਖਬੀਰ ਕਿਆਂ ਨੂੰ, ਬਾਦਲ ਕਿਆਂ ਨੂੰ ਮੈਂ ਫੜ ਕੇ ਅੰਦਰ ਦਿਆਂਗਾ, ਪਰ ਨਹੀਂ ਕੀਤਾ ਉਹਨੇ। ਉਸ ਨੂੰ ਸਜ਼ਾ ਮਿਲੀ, ਅੱਜ ਉਹਦਾ ਪਰਿਵਾਰ ਸਿਆਸਤ 'ਚ ਲੱਭਦਾ ਕਿੱਥੇ? ਇਸੇ ਤਰ੍ਹਾਂ ਹੀ ਵੀਰ, ਪੰਜਾਬ ਦੀ ਜਿਹੜੀ ਧਰਤੀ ਆ ਸਾਡੀ, ਇਹ ਗੁਰੂਆਂ ਪੀਰਾਂ ਮਹਾਰਾਜਾਂ ਦੀ ਧਰਤੀ ਆ।
ਜਿਸ ਵੀ ਇਨਸਾਨ ਨੇ ਜਾਂ ਜਿਸ ਵੀ ਪਾਰਟੀ ਨੇ ਇਸ ਪੰਜਾਬ ਦੀ ਧਰਤੀ ਨਾਲ ਜਾਂ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਕੀਤੀ, ਕੋਈ ਵੀ ਗਲਤੀ ਕੀਤੀ, ਕੋਈ ਵਾਅਦਾ ਖਿਲਾਫੀ ਕੀਤੀ, ਉਹਨਾਂ ਦੀ ਭਾਵਨਾਵਾਂ ਨਾਲ, ਜਜ਼ਬਾਤਾਂ ਨਾਲ ਖੇਡ ਕੇ ਕੋਈ ਇਹਨਾਂ ਨੇ ਗਲਤ ਕੀਤਾ, ਉਹਨੂੰ ਇਸ ਚੀਜ਼ ਦੀ ਮੁਆਫੀ ਨਹੀਂ ਮਿਲਣੀ।
ਨਾਂ ਜੀ ਜਗਦੀਪ ਸਿੰਘ ਗੋਗਾ ਮਜੀਠਾ, ਹਲਕਾ ਮਜੀਠਾ ਤੋਂ ਕਾਂਗਰਸੀ ਆਗੂ।
ਹਾਂਜੀ, ਅੱਜ ਪ੍ਰੈਸ ਕਾਨਫਰੰਸ ਦਾ ਕਾਰਨ ਕੀ?
ਕੀ ਲੋੜ ਪੈ ਗਈ ਕਾਨਫਰੰਸ ਕੀਤੀ ਜਾਵੇ?
ਅੱਜ ਪ੍ਰੈਸ ਕਾਨਫਰੰਸ ਦਾ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਜੀ ਕਿ ਇੱਕ ਤੇ ਬੜਾ ਪੁਰਾਣਾ ਇਸ਼ੂ ਆ ਕਿ 2015 ਦੇ ਕਰੀਬ, 14 ਦੇ, ਜਿਹੜਾ 6000 ਕਰੋੜ ਦਾ ਸਿੰਥੈਟਿਕ ਡਰੱਗ ਦਾ, ਉਹ ਹਲੀ ਮੁੱਕਾ ਨਹੀਂ ਜੀ। ਉਹਦੇ ਵਿੱਚ 6 ਮਹੀਨੇ ਕੈਦ ਆਪਣਾ ਸਜ਼ਾ ਵੀ ਕੱਟ ਕੇ ਆਇਆ ਹੈ ਬਿਕਰਮ ਸਿੰਘ ਮਜੀਠੀਆ। ਹੁਣ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਆ, ਉਹਦੇ ਸਬੰਧ ਦੇ ਵਿੱਚ ਸਰਕਾਰ ਦੇ ਮੁਤਾਬਕ ਪੁਖਤਾ ਸਬੂਤਾਂ ਦੇ ਨਾਲ ਉਹਨਾਂ ਨੂੰ ਵਿਜੀਲੈਂਸ ਨੇ ਇਨਵੈਸਟੀਗੇਸ਼ਨ ਕਰਨ ਵਾਸਤੇ ਬੁਲਾਇਆ ਸੀਗਾ ਪਹਿਲੋਂ, ਪਰ ਹੁਣ ਨਹੀਂ ਗਏ, ਉਹਨਾਂ ਨੂੰ ਜਬਰੀ ਉਹਨਾਂ ਨੂੰ ਖੜਨਾ ਪੈ ਗਿਆ।
ਹੋਰ ਤੁਹਾਡੇ ਨਾਲ ਵਧੀਕੀ ਕੀ ਹੋਈ, ਦੱਸੋ ਗੱਲ ਬਾਤ।
ਸਾਡੇ ਪਰਿਵਾਰ ਨਾਲ ਜੀ ਵਧੀਕੀ ਇਸ ਤਰ੍ਹਾਂ ਕਿ 2007 ਦੇ 2006 ਦੇ ਵਿੱਚ ਇਹਨੇ ਆਪਣੇ ਕਦਮ ਜਿਹੜੇ ਆ ਮਜੀਠੇ ਹਲਕੇ 'ਚ ਪਾਏ। 7 ਦੇ ਵਿੱਚ ਸਰਕਾਰ ਬਦਲ ਗਈ, ਇਹ ਐਮਐਲਏ ਬਣ ਕੇ ਮਿਨਿਸਟਰ ਬਣ ਗਿਆ। ਉਸ ਦਿਨ ਤੋਂ ਇਹਨਾਂ ਨੇ ਹੌਲੀ ਹੌਲੀ ਕਾਂਗਰਸੀ ਜਿਹੜੇ ਇਹਦੇ ਨਾਲ ਨਹੀਂ ਸੀ ਚੱਲੇ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਉਹਦੇ ਤਹਿਤ ਹੀ ਇਹਨਾਂ ਨੇ ਸਭ ਤੋਂ ਪਹਿਲਾਂ 2012 ਜਨਵਰੀ ਨਾ 2012 ਜਨਵਰੀ 4, ਉਹਦੇ ਵਿੱਚ ਮੇਰੇ ਤੋਂ ਵੱਡੇ ਬ੍ਰਦਰ ਡਾਕਟਰ ਵਿੱਕੀ ਛੋਟਾ ਨਾਂ ਆ, ਉਹਨਾਂ ਤੇ 307 ਦਾ ਪਰਚਾ ਦਰਜ ਕਰਾਇਆ, ਜਿਹਦੇ ਵਿੱਚ ਲੰਬੀ ਲੜਾਈ ਲੜਨ ਦੇ ਬਾਵਜੂਦ ਮਾਨਯੋਗ ਅਦਾਲਤ ਨੇ ਬਾਇੱਜ਼ਤ ਬਰੀ ਕੀਤਾ। ਉਹ ਤੋਂ ਬਾਅਦ 2015 31 ਮਈ ਨੂੰ ਮੇਰੇ ਤੇ ਚੋਰੀ ਦਾ ਪਰਚਾ ਦਰਜ ਕਰਾਇਆ ਮੋਹਾਲੀ ਫੇਸ 1 ਥਾਣੇ ਦੇ ਵਿੱਚ। ਆਪਣਾ 12 ਸਾਲ 3 ਮਹੀਨੇ ਉੱਥੇ ਮਾਨਯੋਗ ਅਦਾਲਤ ਨੇ ਮੈਨੂੰ ਫੇਰ ਬਰੀ ਕਰਤਾ। ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦਾ ਰਿਹਾ, ਪਰ ਨਾ ਅਸੀਂ ਇਹ ਤੋਂ ਪਹਿਲਾਂ ਡਰੇ ਸੀਗੇ ਤੇ ਹੁਣ ਤਾਂ ਮਤਲਬ ਹੀ ਨਹੀਂ ਨਾ ਬਣਦਾ। ਇਹ ਅੰਗਰੇਜ਼ਾਂ ਦੇ ਪਿੱਠੂ ਦਾ ਫਰਜ਼ੰਦ ਆ, ਅਸੀਂ ਦੇਸ਼ ਭਗਤ ਪਰਿਵਾਰ ਦੇ ਆ। ਜਿਸ ਤਰ੍ਹਾਂ ਇਹ ਝੁਕਾਉਣਾ ਚਾਹੁੰਦਾ ਸੀਗਾ, ਨਹੀਂ ਝੁਕਦੇ ਅਸੀਂ, ਨਾ ਝੁਕੇ ਆ ਨਾ ਝੁਕਾਂਗੇ। ਜਿੰਨਾ ਮਰਜ਼ੀ ਇਹ ਜ਼ੋਰ ਲਾ ਲੇ, ਹੁਣ ਵੀ ਲਾ ਲੇ, ਪਹਿਲਾਂ ਵੀ ਲਾਉਂਦਾ ਰਿਹਾ ਇਹ। ਅਸੀਂ ਨਹੀਂ ਡਰਦੇ ਇਹ ਤੋਂ। ਬਾਕੀ ਪੰਜਾਬ ਦੇ ਲੋਕ ਜਿਹੜੇ ਆ, ਜੋ ਇਹ ਉਹਨਾਂ ਦਾ ਨਸ਼ਿਆਂ ਦੇ ਨਾਲ ਇਹਨੇ ਘਾਣ ਕੀਤਾ ਆਣ ਕੇ, ਜੋ ਨੌਜਵਾਨ ਪੀੜ੍ਹੀ ਇਹਨੇ ਗੈਂਗਸਟਰ ਬਣਾਈ ਆ, ਗੈਂਗਵਾਰ ਦੇ ਵਿੱਚ ਮੁੰਡੇ ਮਰਨ ਦੇ ਨੇ, ਮਾਵਾਂ ਦੇ ਇਕੱਲੇ ਇਕੱਲੇ ਪੁੱਤ ਹੋਣ ਵੀ ਤੁਹਾਨੂੰ ਪਤਾ ਕਿ ਕੀ ਹਾਲਾਤ ਨੇ।
ਕਹਿੰਦੇ ਵੀ ਤੁਸੀਂ
ਨਕਲੀ ਸ਼ਰਾਬ ਭੰਗਵਾ ਪਿੰਡ ਚੱਲ ਜਾਓ ਅੱਜ, ਕਿਹਦੇ ਬੰਦੇ ਵੇਚਣ ਦੇ ਆ? ਇਹਦੇ ਫੀਲੇ ਆ ਉਹ। ਬਲਰਾਜ ਸਿੰਘ ਬਲਾਜਾ ਮੈਂਬਰ ਪੰਚਾਇਤ ਆ, ਉਹਦੇ ਸਿਰ ਦੇ ਉੱਤੇ ਕਿਹਦਾ ਹੱਥ ਆ? ਕੋਈ ਸਾਬਕਾ ਸਰਪੰਚ ਆ ਉੱਥੋਂ ਦਾ। ਇਹਨਾਂ ਨੂੰ ਫੜੋ, ਆਪੇ ਬਿਕਰਮ ਦੇ ਨਾਲ ਤਾਰਾਂ ਜੁੜ ਜਾਣਗੀਆਂ ਉਹਨਾਂ ਦੀਆਂ।
ਇਸ ਸੰਬੰਧੀ ਤੁਸੀਂ ਆਮ ਪਾਰਟੀ ਦੇ ਕੋਈ ਮੰਤਰੀ ਨਾਲ ਕੋਈ ਗੱਲਬਾਤ ਕੀਤੀ ਵੀ ਕਿਹੜੇ ਕਿਹੜੇ ਕਸੂਰ ਖਰਾਬ ਹੋਇਆ?
ਨਹੀਂ, ਸਾਨੂੰ ਉਹਨਾਂ ਦੀ ਕੀ ਲੋੜ ਹੈ? ਸਰਕਾਰ ਉਹਨਾਂ ਦੀ, ਸਰਕਾਰ ਦਾ ਕੰਮ ਹੈ ਤੇ ਕਾਨੂੰਨ ਦਾ ਕੰਮ ਆ, ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ।
ਸਾਡਾ ਅਸੀਂ ਜੋ ਕਰ ਸਕਦੇ ਅਸੀਂ ਕਰਾਂਗੇ ਤੇ ਕਰਦੇ ਵੀ ਆ।
ਪਹਿਲੇ ਕਿਉਂ ਨਹੀਂ ਤੁਸੀਂ ਆਵਾਜ਼ ਉਠਾਈ? ਅੱਜ ਉਹਨਾਂ ਦੇ ਅਰੈਸਟ ਪਈ ਆ ਤਾਂ ਸਾਰਾ।
ਅਸੀਂ ਪਹਿਲਾਂ ਵੀ ਉਠਾਉਂਦੇ ਰਹੇ ਹਾਂ। ਇਹ ਜ਼ਰੂਰ ਆ ਕਿ ਤੁਹਾਡੇ ਨਾਲ ਮਿਲਣੀ ਜਿਹੜੀ ਉਹ ਪਹਿਲੀ ਵਾਰੀ ਹੋਈ ਹੈ।
ਹੁਣ ਕੀ ਮੰਗ ਕਰਦੇ?
ਮੰਗ ਕਰਦੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਬਿਲਕੁਲ ਨਿਰਪੱਖ ਹੋ ਕੇ ਜਾਂਚ ਏਜੰਸੀਆਂ, ਪੰਜਾਬ ਸਰਕਾਰ ਇਹਦੀ ਇਨਵੈਸਟੀਗੇਸ਼ਨ ਕਰਨ, ਇਹਦੇ ਸਾਰੇ ਪ੍ਰੂਫ ਜਿਹੜੇ ਆ ਉਹ ਲਿਆਉਣ, ਇਹਨੂੰ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਜਿਹੜਾ ਵੀ ਇਸ ਕੇਸ ਦੇ ਵਿੱਚ ਇਨਵੋਲਵ ਆ, ਇਹਦਾ ਭਾਵੇਂ ਕੋਈ ਐਸਜੀਪੀਸੀ ਮੈਂਬਰ ਆ, ਭਾਵੇਂ ਕੋਈ ਪੁਰਾਣਾ ਫੀਲਾ ਪਾਰਟੀ ਛੱਡ ਗਿਆ, ਉਹਨਾਂ ਨੂੰ ਵੀ ਨਾਲ ਰੱਖਣਾ ਚਾਹੀਦਾ। ਭਾਈਵਾਲ ਤੇ ਇਹ ਵੀ ਆ।
ਕਹਿੰਦੇ ਹੁਣ ਤੇ ਆਮ ਪਾਰਟੀ ਸਰਕਾਰ ਤਾਂ ਵੀ ਨਸ਼ਾ ਵੇਚਦਾ ਪਿਆ, ਹੁਣ ਕਿਹੜੀ ਸਾਡੀ ਸਰਕਾਰ ਸੀ?
ਦੇਖੋ, ਇਹ ਸਰਕਾਰ ਨੂੰ ਸਵਾਲ ਕਰਨਾ ਚਾਹੀਦਾ ਤੁਹਾਨੂੰ, ਇਹ ਸਾਡੀ ਤਾਂ ਕੋਈ ਸਰਕਾਰ ਨਹੀਂ। ਅਸੀਂ ਇਹ ਮੁੱਦਾ ਜ਼ਰੂਰ ਪੁਰਜ਼ੋਰ ਨਾਲ ਚੁੱਕਦੇ ਹਾਂ ਕਿ ਸਰਕਾਰ ਇਹ ਤੇ ਨਕੇਲ ਪਾਵੇ। ਯੁੱਧ ਨਸ਼ਿਆਂ ਵਿਰੁੱਧ ਨਾਂ ਦੇ ਨਾਲ ਕੁਛ ਨਹੀਂ ਹੋਣਾ। ਜਿਹੜਾ ਕੋਈ 5 ਗ੍ਰਾਮ 'ਚ ਫੜਿਆ ਜਾਂਦਾ, ਪੀਣ ਵਾਲਾ ਫੜਿਆ ਜਾਂਦਾ, ਉਹਦੇ ਮਕਾਨ ਢਾਉਂਦੇ ਆ। ਇਹੋ ਜਿਹੇ ਮਗਰਮੱਛਾਂ ਦੇ ਕਿਉਂ ਨਹੀਂ ਢਹਿੰਦੇ ਮਕਾਨ? ਕੋਠੀਆਂ ਆਲੀਸ਼ਾਨ ਬਣੀਆਂ, ਚੰਡੀਗੜ੍ਹ ਬਣੀਆਂ, ਅੰਮ੍ਰਿਤਸਰ ਬਣੀਆਂ, ਵੱਖ-ਵੱਖ ਜ਼ਿਲ੍ਹਿਆਂ 'ਚ ਬਣੀਆਂ, ਇਹਨਾਂ ਦੀਆਂ ਕਿਉਂ ਨਹੀਂ ਢਹਿੰਦੀਆਂ? ਅਸਲੀ ਦੋਸ਼ੀ ਤੇ ਇਹ ਆ।
ਬਿਕਰਮ ਸਿੰਘ ਮਜੀਠੀਏ ਸਾਬਕਾ ਐਮਐਲਏ ਨੂੰ ਵਿਜੀਲੈਂਸ ਵਾਲੇ ਘਰੋਂ ਅਰੈਸਟ ਕਰਕੇ ਤੁਰੇ ਤਾਂ ਕਿਵੇਂ ਬੱਚਿਆਂ ਨੂੰ ਆਪਣੇ ਗਲੇ ਨਾਲ ਲਾ ਕੇ ਭਾਵੁਕ ਸੀਨ ਪੰਜਾਬ ਦੇ ਲੋਕਾਂ ਅੱਗੇ ਰੱਖ ਰਿਹਾ। ਮੈਨੂੰ ਤਾਂ ਇੱਕ ਵਾਰ ਇੰਜ ਮਹਿਸੂਸ ਹੋਇਆ ਕਿ ਸ਼ਾਇਦ ਲੱਗਦਾ ਇਹ ਅੱਜ ਆਪਣੇ ਪੜਦਾਦੇ ਸਰ ਸੁੰਦਰ ਸਿੰਘ ਮਜੀਠੀਏ ਵੱਲੋਂ ਜੋ ਸਿੱਖ ਕੌਮ ਨਾਲ ਸ੍ਰੀ ਨਨਕਾਣਾ ਸਾਹਿਬ ਦੇ ਸਾਕੇ ਦੇ ਦੌਰਾਨ ਨਰੈਣੂ ਮਹੰਤ ਨਾਲ ਰਲ ਕੇ ਉਸ ਵੇਲੇ ਵਧੀਕੀ ਕੀਤੀ ਗਈ, ਸਾਡੇ ਸਿੱਖ ਜਥਿਆਂ ਨੂੰ ਉੱਥੇ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਉਸ ਦੀ ਮਾਫੀ ਮੰਗਣ ਚੱਲਿਆ। ਮੈਨੂੰ ਇੱਕ ਵਾਰ ਇੰਜ ਮਹਿਸੂਸ ਹੋਇਆ ਕਿ ਇਹਦੇ ਵੱਲੋਂ ਫੈਲਾਏ ਚਿੱਟੇ ਨਾਲ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਭੇਟ ਚੜ੍ਹ ਗਏ, ਕਿ ਉਹਨਾਂ ਦੇ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਮਾਰੇ ਗਏ, ਉਹਨਾਂ ਦੇ ਮਾਪਿਆਂ ਨਾਲ ਦੁੱਖ ਕਦੇ ਵੰਡਾਉਣ ਚੱਲਿਆ ਵੀ ਮੈਨੂੰ ਮਾਫ ਕਰ ਦਿਓ। ਇੱਕ ਵਾਰ ਮੈਨੂੰ ਇੰਜ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਕਦੇ ਉਹਨਾਂ ਪਰਿਵਾਰਾਂ ਕੋਲ ਚੱਲਿਆ ਜਿਨ੍ਹਾਂ ਦੇ ਬੱਚੇ ਇਹਨੇ ਗੈਂਗਵਾਰ ਦੀ ਭੇਟ ਚਾੜ੍ਹ ਦਿੱਤੇ, ਵੀ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ। ਇੱਕ ਵਾਰ ਇੰਜ ਵੀ ਲੱਗਾ ਕਿ ਜਿਹੜੀ ਇਹਨੇ ਦਿੱਲੀ ਤੋਂ ਲਿਆ ਕੇ ਨਜਾਇਜ਼ ਸਿੰਥੈਟਿਕ ਜਿਹੜਾ ਉਹ ਕੈਮੀਕਲ ਦੇ ਨਾਲ ਤਿਆਰ ਕੀਤੀ ਜਾਂਦੀ ਸ਼ਰਾਬ ਦੇ ਨਾਲ ਬਹੁਤ ਨੌਜਵਾਨ ਮਾਰੇ ਗਏ, ਕਈ ਮਾਰੇ ਗਏ ਸਾਡੇ ਮਜੀਠੇ ਹਲਕੇ ਦੇ ਵਿੱਚ ਪਿੱਛੇ ਜੇ 25-30 ਲੋਕ ਮਾਰੇ ਗਏ। ਮੈਨੂੰ ਇੰਜ ਲੱਗਾ ਵੀ ਕਦੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾ ਕੇ ਕਦੇ ਮਾਫੀ ਮੰਗਣ ਚੱਲਿਆ। ਨਾ ਵੀਰੋ, ਕੈਪਟਨ ਦੀ ਸਰਕਾਰ ਵੇਲੇ ਵੀ ਜਿਹੜੀਆਂ ਸਿੱਟ ਬਣਾਈਆਂ ਗਈਆਂ, ਉਹਨਾਂ 'ਚ ਇੱਕ ਮਾਨਯੋਗ ਅਫਸਰ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਜੀ ਦੀ ਅਗਵਾਈ ਦੇ ਵਿੱਚ, ਇੱਕ ਸਾਬਕਾ ਡੀਜੀਪੀ ਸ੍ਰੀ ਸਿਧਾਰਥ ਚਟੋਪਾਧਿਆਏ ਜੀ ਦੇ ਅਗਵਾਈ ਦੇ ਵਿੱਚ, ਇੱਕ ਸਾਡੇ ਇੱਥੋਂ ਆਮ ਆਦਮੀ ਪਾਰਟੀ ਦੇ ਇਸ ਵੇਲੇ ਐਮਐਲਏ ਡਾਕਟਰ ਕੁੰਵਰ ਵਿਜੇ ਪ੍ਰਤਾਪ ਜੀ, ਜਿਹੜੇ ਉਸ ਵੇਲੇ ਆਈਜੀ ਕੇ ਜਾਂ ਡੀਆਈਜੀ ਦੇ ਅਹੁਦੇ 'ਤੇ ਬਿਰਾਜਮਾਨ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਆਪਣੀ ਸਿੱਟ ਦੀਆਂ ਵੱਖ-ਵੱਖ ਰਿਪੋਰਟਾਂ ਤਿਆਰ ਕਰਕੇ ਚਿੱਟੇ ਦਾ ਸਰਗਣਾ ਹੋਣ ਦਾ ਸਬੂਤ ਦਿੰਦੇ ਹੋਏ ਬਿਕਰਮ ਸਿੰਘ ਮਜੀਠੀਏ ਦੇ ਖਿਲਾਫ ਮਾਨਯੋਗ ਹਾਈ ਕੋਰਟ ਦੇ ਵਿੱਚ ਤੇ ਉਸ ਵੇਲੇ ਦੀ ਸਰਕਾਰ ਕੈਪਟਨ ਅਮਰਿੰਦਰ ਨੂੰ ਦਿੱਤੀਆਂ, ਪਰ ਉਹਨਾਂ ਵੱਲੋਂ ਉਹਨਾਂ ਫਾਈਲਾਂ ਨੂੰ ਦਬਾ ਦਿੱਤਾ ਗਿਆ, ਕੋਈ ਇਸ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਗਈ। ਪਰ ਚਲੋ, ਦੇਰ ਆਏ ਦਰੁਸਤ ਆਏ, ਮੌਜੂਦਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਫਰੈਂਡਲੀ ਮੈਚ ਚੋਂ ਬਾਹਰ ਆਈ ਤੇ ਇਸ ਦੇ ਖਿਲਾਫ ਸਹੀ ਕਾਰਵਾਈ ਕੀਤੀ। ਪਰ ਵੀਰੋ, ਅਜੇ ਵੀ ਇੱਕ ਸਵਾਲ ਹੈ ਕਿ ਅਰੈਸਟ ਹੋਣਾ ਕੋਈ ਵੱਡੀ ਗੱਲ ਨਹੀਂ, ਹਾਂ ਇਸ ਤੋਂ ਅੱਗੇ ਸਹੀ ਇਹਦੀ ਇਨਵੈਸਟੀਗੇਸ਼ਨ ਹੋਵੇ, ਸਹੀ ਇਹਦੇ ਕੋਲ ਜਿਹੜੇ ਇਹਦੇ ਸਬੂਤ ਇਹਦੇ ਖਿਲਾਫ ਆਰੋਪ ਲੱਗੇ ਨੇ ਉਹਨਾਂ ਤੇ ਬਿਲਕੁਲ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਦੇ ਜੋ ਵੀ ਬਣਦੀ ਮਿਸਾਲੀ ਸਜ਼ਾ ਦੇ ਕੇ ਪੰਜਾਬ ਦੇ ਉਹਨਾਂ ਲੱਖਾਂ ਨੌਜਵਾਨਾਂ ਨੂੰ ਜਿਹੜੇ ਮਾਰੇ ਗਏ ਜਾਂ ਇਹਨਾਂ ਦੀ ਭੇਟ ਚੜ੍ਹ ਗਏ, ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਤੇ ਪਰਿਵਾਰਾਂ ਦੇ ਨਾਲ ਹਮਦਰਦੀ। ਮੈਂ ਇੰਨਾ ਹੀ ਕਹੂੰਗਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਜਿਹੜਾ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਇਹ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਰ੍ਹਮ ਆ। ਤੇ ਮਜੀਠੇ ਹਲਕੇ ਦੇ ਜਿਹੜੇ ਸਾਡੇ ਕਾਂਗਰਸੀ ਵਰਕਰਾਂ ਨਾਲ ਧੱਕਾ ਕੀਤਾ ਗਿਆ, ਇੱਥੇ ਸਾਡੇ ਇੱਕ ਮਜੀਠੇ ਸ਼ਹਿਰ ਦੇ ਬਾਬੂ ਰਤਨ ਲਾਲ ਜੀ ਸੀ, ਡਿਪੂ ਹੋਲਡਰ, 2008 ਦੇ ਇਲੈਕਸ਼ਨ ਦੇ ਨਗਰ ਕੌਂਸਲ ਦੇ ਵਿੱਚ ਇੱਥੋਂ ਸਾਡੇ ਉਹਨਾਂ ਨੂੰ ਚੁੱਕ ਕੇ ਸਰਾਏ ਅਮਾਨਤ ਖਾਂ ਥਾਣਾ ਉੱਥੇ ਖੜਿਆ ਗਿਆ। ਵਿਚਾਰਾ ਸ਼ਰੀਫ ਆਦਮੀ ਸੀ, ਠੀਕ ਹੈ ਉਹਦੀ ਗਲਤੀ ਸੀ ਕਾਂਗਰਸੀ ਵਰਕਰ, ਉੱਥੇ ਖੜਿਆ ਗਿਆ। ਉਹ ਵਿਚਾਰਾ ਨਜਾਇਜ਼ ਹਿਰਾਸਤ ਵਿੱਚ ਉੱਥੇ ਉਹਨੂੰ ਹਾਰਟ ਅਟੈਕ ਦੇ ਨਾਲ ਉਹਦੀ ਡੈਥ ਹੋ ਗਈ। ਤੇ ਇਹਨੇ ਉਸ ਇਨਸਾਨ ਦੀਆਂ ਵੀ ਤੇ ਉਸ ਪਰਿਵਾਰ ਦੀਆਂ ਵੀ ਇਹਨੂੰ ਹਾਵਾਂ ਤੇ ਬਦਦੁਆਵਾਂ ਲੱਗੀਆਂ, ਕਈਆਂ ਦੀਆਂ ਲੱਗੀਆਂ।